ਕਹਿ ਦਿੰਦੇ ਆ, ਸਿਆਣਾ ਬੰਦਾ ਵੀ ਦੇਖ ਕੇ ਕਹਿੰਦਾ ਉਹ ਮੂੰਹ ਬਹੁਤ ਡਬਲਾ ਕਹਿੰਦਾ ਮੁੰਡੇ ਦਾ। ਡੈਡੀ ਨੇ ਆਪ ਕਿਹਾ, ਕਹਿੰਦਾ ਵੱਡਾ ਜਿਹਾ ਮੂੰਹ ਆ, ਕਹਿੰਦਾ ਜਿਹੜਾ।
ਸਾਰਿਆਂ ਨੂੰ ਇਕੱਠਾ ਕਰਕੇ ਕੇਕ ਬਣੂਗਾ ਅੱਜ। ਬੋਲਾ ਮਰ ਜਾ, ਆ ਲਓ ਇਹ ਤੇ ਕਾਰਵਾਈ। ਮਿੱਤਰੋ, ਖਾਲੀ ਡੱਬਾ ਚੱਕੀ ਫਿਰਦੇ ਆ, ਫੋਸ ਲੱਭ ਰਿਹਾ ਫੋਸ।
ਤੇਰੀ
ਓ ਇੱਧਰ ਖੜਕਾ ਤੜਕਾ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਪੇਸ਼ ਕਰਦੇ ਆ ਨਵਾਂ ਬਲੌਗ ਅੱਜ ਤੁਹਾਡੇ ਸਾਹਮਣੇ ਆ। ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ, ਜਿੱਦਣ ਦਾ ਪੇਪਰ ਦੇ ਕੇ ਆਇਆ ਨਾ।
ਹਾਂ।
ਤੇ ਬਲੌਗ 'ਚ ਅੱਜ ਤੁਹਾਨੂੰ ਬਸ ਸਿਰੇ ਚੀਜ਼ਾਂ ਦਿਖਣੀਆਂ ਨੇ, ਆਥਣ ਤੱਕ ਬਲੌਗ ਦੇਖੀ ਚੱਲਿਓ। ਅੱਜ ਕੱਲ ਹੈਗਾ ਸੀ ਸਾਡੇ ਇਹਦਾ ਬਰਥਡੇ, ਅੰਸ਼ੂ ਉਰਫ ਬਾਂਦਰ, ਚੁੱਪਾ ਵੀ ਕਹਿੰਦੇ ਨੇ ਬਾਈ ਨੂੰ।
ਬਿਗ ਮਦੂਲਾ।
ਮੁਹੰਮਦ ਉੱਲਾ ਦੀ ਵੀ
ਮਦੂਲਾ ਦੀ।
ਤੇ ਕੱਲ ਬਰਥਡੇ ਸੀਗਾ, ਕੱਲ ਸੀ ਉਹ ਵਿਆਹ 'ਚ, ਤੇ ਕੱਲ ਉਹਨੂੰ ਤਾਂ ਨਹੀਂ ਛੇੜਿਆ, ਉਹ ਕਹਿੰਦਾ ਅੱਜ ਪਾਰਟੀ ਕਰਨੀ ਆ।
ਮਲੇਰਕੋਟਲੇ ਦਾ ਐਂਟਰ ਉਹ ਦਿੱਲੀ ਪਾਕਿਸਤਾਨ।
ਤੇ ਕੇਕ ਬਸ ਕੇਕ ਬਾਨਾ ਦਿੱਤਾ ਗਾ।
ਉਹ ਮੂੰਹ ਚੱਲ ਮੇਰੀ ਗੱਲ ਸੁਣ, ਮੂੰਹ ਵਾਲੀ ਗੱਲ, ਮੂੰਹ ਵਾਲੀ ਦੀ ਮੂੰਹ ਦੀ ਗੱਲ ਆਪਾਂ ਤਾਂ ਚੱਲ ਮੁੰਡੇ ਖੁੰਡੇ ਕਹਿ ਦਿੰਦੇ ਆ, ਸਿਆਣਾ ਬੰਦਾ ਵੀ ਦੇਖ ਕੇ ਕਹਿੰਦਾ ਉਹ ਮੂੰਹ ਬਹੁਤ ਡਬਲਾ ਕਹਿੰਦਾ ਮੁੰਡੇ ਦਾ। ਡੈਡੀ ਨੇ ਆਪ ਕਿਹਾ, ਕਹਿੰਦਾ ਵੱਡਾ ਜਿਹਾ ਮੂੰਹ ਆ, ਕਹਿੰਦਾ ਜਿਹੜਾ ਮੁੰਡੇ ਦਾ, ਕਹਿੰਦਾ ਉਹ ਵੀ ਆਇਆ ਕਹਿੰਦਾ ਉਹਦੇ ਰਾਤ ਨੂੰ
ਵੀ ਗੱਲ ਪਤਾ ਕੀ ਸੀ, ਉਹ ਭਲਵਾਨੀ ਕਰਦਾ ਸੀਗਾ, ਕੋਚਿੰਗ ਲੈਂਦਾ ਸੀਗਾ, ਜਿਹੜੀ ਖੁਰਾਕ ਖਾਂਦਾ ਸੀ ਉਹਦੀ ਮੂੰਹ ਨਹੀਂ ਲੱਗ ਗਈ।
ਹਾਂ,
ਮੂੰਹ ਲੱਗ ਗਿਆ ਨਾ।
ਤੇ ਕੇਕ ਬਾਨਾ ਦੇਤਾ ਬਾਈ?
ਕੇਕ ਬਾਈ ਆਰਡਰ ਕਰ ਦਿੰਦੇ ਆ, ਮੈਂ ਫੋਟੋ ਭੇਜਦਾ ਉਹ।
ਬਸ ਠੀਕ ਹੈ, ਫੋਟੋ ਵਾਲਾ ਕੇਕ ਬਣਵਾਵਾਂਗੇ ਬਾਈ ਅੰਸ਼ੂ ਦਾ।
ਉਹ ਆਇਆ ਨਾ ਫਿਰ ਵਾਲੇ ਨੂੰ ਐ ਹੁੰਦਾ ਹੁਣ ਸਪੈਸ਼ਲ ਬਰਥਡੇ ਬਣਾਊਗਾ।
ਵੱਡਾ ਕੇਕ ਬਣਵਾ ਦੀ, ਜਿਵੇਂ ਮੌਂਟੀ ਦਾ ਬਣਾਇਆ ਸੀ। ਚੰਗਾ, ਸਾਰੇ ਟੱਬਰ ਦਾ ਸਰ ਜੂਗਾ, ਆਂਢੀ ਗੁਆਂਢੀ ਦਾ 5-7 ਦਿਨ ਰੋਟੀਆਂ ਬੰਦ ਰਹਿਣਗੀਆਂ।
ਇਹ ਆਪ ਵੀ ਲਿਆ ਆਉਂਦਾ ਹੁੰਦਾ।
ਉਹ ਵੈਸੇ ਹਨਾ ਜਿਹਦੇ ਹੈ ਓਏ, ਵੈਸੇ ਜਿਹਦੇ ਮੂੰਹ ਤੇ ਮਾਰਨਾ ਹੋਵੇ ਕੇਕ ਹਨਾ, ਐਡਾ ਵੱਡਾ ਲੈਣਾ ਪਊ ਕੇਕ।
ਇੱਕ ਤਾਂ ਕੇਕ ਹਰੇਕ ਦਾ ਲੈ ਜਾਓ ਹੈ, ਹੋਰ ਕੇਕ ਵੀ ਡਬਲ ਲੱਗੂ ਖਰਚੇ ਦਾ ਘਰ।
ਸਤਿ ਸ਼੍ਰੀ ਅਕਾਲ ਜੀ, ਅਸੀਂ ਹੁਣ ਘਰੇ ਆ ਗਏ। ਕਹਿੰਦੇ ਲਵਲੀ ਕੰਮ ਤੇ ਗਿਆ।
ਨਹੀਂ ਵਿਹਲੇ ਸ਼ਾਮ ਦਾ
ਪਾਰਟੀ ਦਾ ਪਲਾਨ ਸ਼ਾਮ ਦਾ 4-5 ਵਜੇ ਦਾ ਰੱਖਦਾ, ਕਹਿੰਦੇ ਕੇਕ ਸਰਪ੍ਰਾਈਜ਼ ਹੀ ਆਊ ਤੁਹਾਡੇ ਵਾਸਤੇ, ਪਤਾ ਹੀ ਨਹੀਂ ਕੀ ਆ ਜੇ।
ਹਾਂ
ਸੌ ਲੱਗੇ ਮੁੰਡਿਓ, ਕੇਕ ਤਿਆਰ ਕਰੋ, ਹੈਂ।
ਟੱਕ ਹੀ ਪਊ।
ਕੇਕ ਤਿਆਰ ਕਰੋ।
ਠੀਕ ਹੈ
ਅੱਜ ਦੇ ਕੇਕ ਚਾਹ ਦਿਖਾਵਾਂ ਤੁਹਾਨੂੰ ਨਾ ਦਿਖਾਉਣਾ ਕੇਕ।
ਇਹਨਾਂ ਦਾ ਵੀ ਮਿਕਸ ਹੋ ਜੂ।
ਪਤਾ ਕੇਕ ਅਸੀਂ ਕਾਹਦਾ ਬਣਾ ਰਹੇ ਹਾਂ? ਕੇਕ ਬਣਾ ਰਹੇ ਹਾਂ, ਆਹ ਪਏ ਨੇ ਕੇਕ ਹੀ ਕੇਕ। ਲੱਪੀ ਆ ਸਾਰਿਆਂ ਨੂੰ ਇਕੱਠਾ ਕਰਕੇ, ਸਾਰਿਆਂ ਨੂੰ ਇਕੱਠਾ ਕਰਕੇ ਕੇਕ ਬਣੂਗਾ ਅੱਜ। ਪਛਾਣ ਕੇ ਜੇ ਦੇਖ ਲੈ। ਮਿੱਤਰੋ, ਕਹਿੰਦੇ ਪਾਰਟੀ ਤਾਂ ਚੱਲੂ ਸ਼ਾਮੀ, ਹੁਣ ਥੋੜਾ ਜਿਹਾ ਵੋਟਾਂ ਦਾ ਕੰਮ ਨਿਬੇੜ ਕੇ ਆਉਣਾ। ਕਹਿੰਦੇ ਗਵਾਂਢੀ ਪਿੰਡ ਚੱਲੇ ਸਾਡੇ ਹਰੇੜੀ, ਵੋਟਾਂ ਵਾਸਤੇ ਕਹਿਣ ਚੱਲੇ ਆ।
ਆਪਣੇ ਪਿੰਡ ਜੀ।
ਇਹ ਬੇਟਾ ਆਪਣਾ, ਇਹ ਰੇੜੀ ਤੋਂ ਹੈਗਾ ਇਹ ਹੈ ਮੁਖੀ ਹੈ ਜੀ, ਇਹ ਮੁਖੀ ਆ ਪਿੰਡ ਦਾ, ਗਾਉਂ ਕਾ।
ਰੇੜੀ ਵਾਲੇ ਮੁਖੀ ਮੁਖੀ ਹੈ ਜੀ, ਮੁਖੀ।
ਚੱਲਦੇ ਸਾਡੇ ਮੈਂਬਰਾਂ ਨੂੰ ਨਾਲ ਲੈ ਲਈਏ। ਉਹ ਖੜਾ ਬੰਤਾ ਟੈਂ ਟੈਂ, ਖਤਰਨਾਕ ਬੰਦਾ ਇਹ, ਪੈਪ ਕਹਿੰਦੇ ਨੇ, ਪੈਪ ਤੇਰੇ ਯਾਰ ਨੂੰ।
ਕਿਹੜਾ?
ਹਾਂਜੀ,
ਹਾਂ ਜੀ, ਸਟਿੰਗ ਪੀ ਲਓ।
ਰਿਪੋਰਟਾਂ ਓਕੇ ਨੇ ਕਹਿੰਦੇ ਹੈ। ਪੋਸਟਰ ਫੜਨ ਆਏ ਨੇ ਗੱਭਰੂ ਪੋਸਟਰ।
ਜਿਹੜੇ ਵੇਲੇ ਹੋ ਗਏ।
ਐ ਕਰ ਤੂੰ ਅੰਦਰ ਵੜ ਜਾ, ਅਸੀਂ ਗੇਟ ਖੜਕਾਉਣੇ ਆ, ਤੈਨੂੰ ਵੀ ਕਹਿ ਦਿੰਦੇ ਆ ਬਾਈ ਵੋਟਾਂ ਨੂੰ।
ਕਿਹੜੀ ਆ ਇੱਧਰ ਹੀ ਜਾਊਗੀ। ਹਾਂ ਵੀ ਨਾ ਕੋਈ ਨਹੀਂ, ਇੱਧਰ ਤਾਂ ਆਪਣਾ ਹੀ ਹੈ ਸਿਸਟਮ।
ਮੀਤੇ ਵੋਟਾਂ ਪਾਇਓ।
ਆ ਘੁੱਗੀ ਨੰਬਰਦਾਰ ਦਾ ਘਰ ਹੈ ਜੀ ਆ।
ਠੀਕ ਹੈ। ਸਤਿ ਸ੍ਰੀ ਅਕਾਲ ਜੀ। ਆ ਮੇਰੀ ਭੂਆ ਦਾ ਮੁੰਡਾ ਮੱਛਰਿਆ ਆਉਂਦਾ, ਦੇਖਿਓ। ਕੱਲ ਪਰਨੇ ਹੋਊ, ਇਹ ਹੋਇਆ ਇਹ ਹੋਇਆ। ਕੀ ਤੋਂ ਪੁੱਛ ਕੇ ਚੱਕਿਆ ਬਾਈ ਮੋਟਰ ਵਾਲਾ? ਚਲਾਨ ਕਰੋ ਇਹਦਾ, ਚਲਾਨ ਕਰੋ। ਕਿਵੇਂ ਆ ਮਿੱਤਰੋ? ਆਪਣਾ ਜੋਨੀ ਬਿਮਾਰ ਹੋ ਗਿਆ, ਪਾਰਵੋ ਵਾਲੀ ਬਿਮਾਰੀ ਚੱਲ ਪਈ ਯਾਰ, ਬਹੁਤ ਜ਼ਿਆਦਾ ਬੁਰਾ ਹਾਲ ਹੀ ਹੈ ਨਾ। ਇਹਨੂੰ ਟੀਕਾ ਲਵਾ ਕੇ ਲਿਆਉਣੇ ਪਹਿਲਾਂ। ਜੋਨੀ ਓਏ, ਹਾਂ ਪੁੱਤ, ਇਹਨੇ ਟੀਕਾ ਟੂਕਾ ਦੇਖਦੇ ਡਾਕਟਰ ਕੀ ਕਹਿੰਦਾ। ਵੀ ਟਾਇਲਟ ਰਾਹੀਂ ਨਾ ਬਹੁਤ ਬਲੱਡ ਆ ਰਿਹਾ। ਚੱਲਦੇ ਆ ਬਾਕੀ ਦੇਖਦੇ ਆ ਡਾਕਟਰ ਕੀ ਕਹਿੰਦਾ। ਸਾਡੇ ਪੁੱਤ ਨੂੰ 105 ਬੁਖਾਰ ਸੀ ਹਨਾ, ਤਿੰਨ ਲਾ ਤੇ ਟੀਕੇ ਡਾਕਟਰ ਨੇ, ਹੁਣ ਸੈੱਟ ਹੋ ਜੂ। ਕੱਲ ਨੂੰ ਫੇਰ ਬੁਲਾਇਆ ਤੇ ਜ਼ਿਆਦੇ ਸੀ ਬੁਖਾਰ ਤਾਂ ਹੀ ਬਲੱਡ ਆਇਆ। ਹੁਣ ਐਕਟਿਵ ਹੋ ਗਿਆ ਨਾ, ਪਹਿਲਾਂ ਐਕਟਿਵ ਨਹੀਂ ਸੀਗਾ। ਬੈਠਾ ਟੌਰ ਨਾਲ। ਸ਼ਾਮੀ ਚੱਲਦੇ ਆ, ਕਹਿੰਦੇ ਅੱਜ ਬਿੱਗ ਮਦੋਲੇ ਦਾ ਬਰਥਡੇ ਆ, ਬਰਥਡੇ ਬਿੱਗ। ਲਓ ਜੀ, ਹੁਣ ਅਸੀਂ ਚੱਲੇ ਆ ਕਹਿੰਦੇ ਬਰਥਡੇ ਪਾਰਟੀ ਤੇ। ਆਟਾ ਪੀਣਾ ਰੱਖ ਕੇ ਜਾਣਾ ਸੀ, ਉਦੋਂ ਨਿਕਲਦੇ ਆ ਸੰਗਰੂਰ ਨੂੰ। ਚੋਬਰ ਇਕੱਠੇ ਹੋਈ ਜਾਂਦੇ ਨੇ ਸਾਡੇ। ਫੋਰਚੂਨਰ 'ਚ ਆਟਾ ਰੱਖ ਲਿਆ ਕਹਿੰਦੇ ਆ। ਸਤਿ ਸ੍ਰੀ ਅਕਾਲ ਜੀ, ਸ਼ਾਮ ਹੋ ਚੁੱਕੀ ਹੈ, ਬਿੱਗ ਮਧੋਲੇ ਦੀ ਪਾਰਟੀ
ਦੇਖਿਓ ਸਹੀ ਤੁਸੀਂ ਬਣਦਾ ਕੀ ਹੈਗਾ ਅੱਜ ਤੁਹਾਨੂੰ ਦਿਖਾ ਰਿਹਾ।
ਬਣਦਾ ਕੀ ਆ, ਦੇਖੀ ਚੱਲਿਓ। ਉਹ ਸੱਚ ਫੋਸ ਧਰ ਲਿਆ ਗੱਡੀ 'ਚ, ਲੁਕੋ ਕੇ ਰੱਖ ਲਿਆ ਜੀ, ਲੁਕੋ ਕੇ ਰੱਖਿਆ ਹੋਇਆ ਤਾਜ਼ਾ ਤਾਜ਼ਾ।
ਉਹ ਤਾਂ ਰੱਖ ਰੱਖਿਆ ਪੂਰਾ ਕੰਮ ਜੋਰਾਂ ਸ਼ੋਰਾਂ ਤੇ ਆ। ਫੋਸ ਪਤਾ ਕਿਵੇਂ ਪੈਣਾ?
ਆਏ ਹਾਏ ਹਾਏ, ਹਾਂ
ਬੁਲਟ ਬੰਬ ਰੱਖ ਕੇ ਉਹਨੇ ਅੱਗ ਲਾਉਣੀ ਆ ਉਹ ਤੇ, ਉਹ ਬੱਤੀ ਤੇ, ਉਹ ਬੱਤੀ ਨੂੰ ਅੱਗ ਲਾਉ ਚੱਲੂ ਫੋਸ ਸਾਰਾ ਤਾਕ ਮੂੰਹ ਤੇ ਪੂਰਾ ਤੇਰਾ ਕੰਮ।
ਕੇਕ ਬੱਤੀ ਤੇ ਆ ਬੱਲੇ ਬੱਲੇ, ਸਿਰਾ ਕੰਮ ਹੋਣਾ ਸਿਰਾ। ਕਹਿੰਦੇ ਜੁੜੇ ਬਲੌਗ ਦੇ ਨਾਲ। ਜਿਹੋ ਜਿਹਾ ਕੰਮ ਮੌਂਟੀ ਨਾਲ, ਮੌਂਟੀ ਨਾਲ ਤਾਂ ਘੱਟ ਹੋਇਆ ਸੀਗਾ। ਇਹਦੇ ਵਾਸਤੇ ਤਾਂ ਅਸੀਂ ਨਾ ਤਾਜ਼ਾ ਗੋਹਾ ਕਰਿਆ ਹੋਇਆ ਮੈਂ ਇਸ ਦਾ, ਉਹ ਲੈ ਕੇ ਆਇਆ ਡੱਬੇ ਚ ਪਾ ਕੇ। ਪਹਿਲਾਂ ਇਹਨੂੰ ਉਹਤੇ ਕਰੀਮ ਕਰੂਮ ਲਾ ਕੇ ਇਹਨੂੰ ਉਹ ਜੀ ਸਾਡੇ ਯਾਰ ਵੇਲੀ ਹੋਰ ਮਿਲ ਗਏ।
ਅਸੀਂ ਉਹ ਆਹ ਲੈ ਦਿੱਤੇ ਨੇ।
ਕੇਕ ਲੈ ਲਿਆ ਜੀ?
ਹਾਂ ਜੀ, ਹਥਿਆਰ ਲੈ ਲਏ। ਮੁਬਾਰਕਾਂ ਤੈਨੂੰ ਗੱਡੀ ਦੇ।
ਹਥਿਆਰ ਇੱਕ ਨਾਲ ਸਰ ਜੂਗਾ
ਉਹ ਲਿਆਂਦਾ ਇੱਕ ਹੋਰ ਆ, ਹੋਰ ਲਿਆਂਦਾ।
ਹੈ। ਖਤਰਨਾਕ ਚੀਜ਼ ਲਿਆਉਣੀ ਸੀ। ਬੰਦੇ ਕਈ ਰਗੜੇ ਜਾਣਗੇ ਅੱਜ, ਬੰਦੇ ਕਈ ਰਗੜੇ ਜਾਣੇ ਨੇ।
ਠੀਕ ਹੈ ਜੀ।
ਮੌਂਟੀ ਦੀ ਗੱਲ ਸੁਣ ਲਓ, ਉਹ ਹੋ ਗਿਆ ਲੇਟ, ਉਹਨੇ ਜਵਾਨ ਕਰੀ ਸੀ 5:10 ਤੱਕ ਦੀ। ਟਾਈਮ ਕਿੰਨਾ ਹੋ ਗਿਆ? ਮੈਂ ਕਿਹਾ ਉਦੋਂ ਬਾਅਦ ਤੈਨੂੰ ਦੱਸਣਾ ਨਹੀਂ ਅਸੀਂ ਵੀ ਕਿੱਥੇ ਬੈਠੇ ਆ, ਮੈਂ ਤੇਰੀ ਭਕਾਈ ਕਰਾਉਣੀ ਆ। ਸਭ ਤੋਂ ਵੱਧ ਗੋਹੇ 'ਚ ਉਹਨੂੰ ਲਵੇੜਨਾ ਜਿਹੜਾ ਗੋਹਾ ਸੀ ਗੱਡੀ 'ਚ। ਲਓ ਜੀ, ਖਾਲੀ ਆ।
ਹਾਂ।
ਖਾਲੀ ਆ ਜੀ, ਖਾਲੀ ਆ।
ਲਓ ਜੀ, ਇਹਦੇ 'ਚ ਕਾਰਵਾਈ ਪਾਵਾਂਗੇ, ਦਿਖਾਓ ਖੋਲ ਕੇ ਵੀ ਖਾਲੀ ਆ।
ਇਹ ਖੋਲਾ ਮਰ ਜਾ, ਆ ਲਓ, ਇਹ ਤੇ
ਬੋਲ ਲਾ
ਆਹ
ਕਾਰਵਾਈ ਗਾਹਾਂ ਪਊ। ਚਲੋ ਆਇਓ ਮਿੱਤਰੋ, ਖਾਲੀ ਡੱਬਾ ਚੱਕੀ ਫਿਰਦੇ ਆ, ਫੋਸ ਲੱਭ ਰਿਹਾ ਫੋਸ।
ਤੇਰੀ
ਉਹ ਇੱਧਰ ਖੜਕਾ ਤੜਕਾ ਭੱਜ ਲਓ ਐ ਚੱਲ ਚੱਲ ਸੇਵਕਾ, ਉਹ ਕੰਮ ਖਤਰੇ ਵਾਲਾ ਹੀ ਆ।
ਗੋਲੇ ਹੁੰਦਾ।
ਫੋਸ ਲੱਭ ਲਾ ਹੁਣ ਲਾਈਟਾਂ ਭਾਵੇਂ ਦਾ ਮੁਸਕ ਚ ਹੈ।
ਉਹ ਦੇਖੋ ਤੈਨੂੰ ਦੱਸਿਆ ਸੀ ਮੈਂ।
ਉਹ ਤਾਂ ਛੋਟਾ ਜਿਹਾ, ਛੋਟਾ ਜਿਹਾ ਤਾਂ ਆ ਬਾਈਆਂ ਤੋਂ ਲੈ ਲੈ ਕੇ ਤਾਜ਼ਾ ਫੋਸ ਦੇ ਦੋ ਸਾਨੂੰ।
ਅੱਛਾ ਤਾਂ ਹੈਗਾ ਹੈ, ਛੋਟਾ ਹੈਗਾ। ਆ ਦੇ ਤਾਜ਼ਾ ਵਾਲਾ
ਹਾਏ ਹੱਥ ਕਿਵੇਂ ਸਾਫ਼ ਕਰਾਂਗੇ ਫਿਰ?
ਗਰੀਸ ਆ ਮੇਰਾ, ਗਰੀਸ ਆ।
ਆ ਦੇ ਆ ਦੇ ਆ ਦੇ, ਆ ਹੋ ਗਿਆ ਕੰਮ, ਆ ਹੋ ਗਿਆ।
ਪੂਰਾ ਹੀ ਲੈ ਜਾਂਦਾ ਤਾਂ ਵਿੱਚ ਹੀ ਐਂ ਲੈ ਜਾਣਗੇ ਕੰਬੋ ਜਾਂਦੇ।
ਓਏ ਆਹ ਕਿਵੇਂ ਆ ਓਏ? ਆ ਓਏ
ਕਿਹੜੇ ਦੇ ਹੱਥ ਲਾਉਂਦਾ
ਲਓ ਜੀ, ਚੈੱਕ ਕਰੋ ਫੇਸ, ਫੇਸ ਚੈੱਕ ਕਰੋ ਬਾਈ ਦਾ।
ਆ ਗੋਲੀਆਂ ਖਾਂਦਾ ਜੀ।
ਗੱਭਰੂ ਬੁਖਾਰ ਹੋ ਗਿਆ, ਬੁਖਾਰ ਹੋ ਗਿਆ ਬਾਈ ਨੂੰ।
ਗਾਲਾਂ ਖਾਂਦਾ
ਕਰਨ ਹੋਣੀ ਪਹੁੰਚ ਚੁੱਕੇ ਨੇ ਕਹਿੰਦੇ ਪਾਰਟੀ। ਇੱਕ ਬੰਦਾ ਨਹੀਂ ਆਇਆ ਆਪਣਾ ਗੰਜੂ, ਉਹਨੂੰ ਗਾਲਾਂ ਕੱਢ ਕੇ ਹਟਿਆ ਹੋਣੀ ਮੈਂ।
ਅੱਛਾ
ਹਾਂ ਹੋਰ ਸੈੱਟ ਹੋ? ਹੈਪੀ ਬਰਥਡੇ ਬੀਲੇਟਡ। ਕੱਲ ਇਹ ਭਾਈ ਉਹਦੇ ਦੀ ਆ ਵਿਆਹ 'ਚ ਸੀਗਾ ਬੰਦਾ ਸਾਡਾ।
ਸ਼ਾਦੀ ਮੇ
ਨਹੀਂ ਖਾਵਾਂਗੇ ਜੀ।
ਓਏ ਮੈਂ ਕਹਣਾ ਪਤਾ ਕੀ ਕਰਿਓ, ਸਾਰੇ ਜਣੇ ਆਇਓ ਨਾ, ਗੱਲਾਂ ਗੱਲਾਂ ਜਾਣਾ ਫੁੱਦੂ ਲਾਈ ਜਾਇਓ ਉਹਦਾ ਮੌਂਟੀ ਦਾ।
ਹਾਂ
ਉਹ ਬਲੌਗ ਚੱਲ ਰਿਹਾ।
ਦੇਖੀ ਮੈਨੂੰ ਪਤਾ
ਨਾ ਲਾਈ ਚੱਲੋ, ਵਾਰੀ ਵਾਰੀ ਫੋਨ ਲਾਈ ਚੱਲੋ
ਇਹ ਕਿਹੜਾ ਲਾਈਵ ਚੱਲ ਰਿਹਾ ਸਰ?
ਨਹੀਂ, ਜਦ ਆ ਗਏ ਉਹ ਬੈਠੇ ਬੈਠੇ ਲਾਇਓ ਮਤਲਬ।
ਦੀ। ਮਿੱਤਰੋ ਕਹਿੰਦੇ ਕੇਕ ਕੱਟ ਹੋ ਰਿਹਾ, ਕੇਕ ਕੱਢ ਲੈ ਗੱਡੀ ਚੋਂ ਨਾ।
ਬਾਈ ਆ ਵੀਰੇ, ਆ ਸੌਂਫ ਆ ਗਈ
ਝੋਟੀ ਖੜੀ ਆ ਆਪਣੇ ਵਾਲੀ, ਆ ਖੜੀ ਆ ਗਿੱਲ ਵਾਲੀ।
ਆ ਜੱਕ ਹੋ ਗਈ ਮੜਾ।
ਲਓ ਜੀ ਮੁੰਡਿਓ ਕੇਕ ਕੱਢੋ।
ਹੈਪੀ ਬਰਥਡੇ ਟੂ you ਸੋਹਣਿਆ ਵੇ।
ਆ ਯਾਰ ਦਾ ਬਰਥਡੇ ਆ।
ਠੀਕ ਹੈ ਜੀ।
ਪਾਕਿਸਤਾਨ ਵਾਲੇ, ਮਲੇਰਕੋਟਲੇ ਵਾਲੇ।
ਨਾ ਨਾ, ਕੇਕ ਬਣਾਇਆ ਸਪੈਸ਼ਲ ਤੇਰੇ ਵਾਸਤੇ।
ਸਪੈਸ਼ਲ ਸਪੈਸ਼ਲ। ਉਹ ਕਿੱਧਰ ਆ ਕੇ ਕਹਿਣੀ ਮਤਲਬ ਯਾੜੀ ਉਹ ਕੇਕ ਲੈਣ ਗਏ ਨੇ?
ਕੇਕ ਲੈਣ ਗਏ ਨੇ ਸ਼ਾਇਦ। ਓਏ ਕੇਕ ਹੈਗਾ ਤਾਂ ਹੈਗਾ ਦੀ ਫੋਨ
ਕੇਕ ਹੈਗਾ ਉਹਨਾਂ ਨੂੰ ਕਾਹਨੂੰ ਫੋਨ?
ਉਹ ਹੈਗਾ ਦੇਖਾ ਜੀ, ਸਫਲ ਬੇਕਰ ਨੇ ਸਪੈਸ਼ਲ ਕੇਕ ਬਣਵਾਇਆ ਤੇਰੇ ਵਾਸਤੇ।
ਓਏ ਹੋਰ ਉਹਨਾਂ ਨੂੰ ਫੋਨ ਕਰਦੇ, ਕਾਹਨੂੰ ਪੈਸੇ ਖਰਚ ਕਰਦੇ ਮੈਂ ਵਾਧੂ ਦੇ।
ਓਏ ਨਹੀਂ ਕਹੋ, ਫੋਨ ਕਰ ਦੇਗਾ, ਇਹ ਲੋੜ ਨਹੀਂ ਕਹੇ ਯਾਰ।
ਕੇਕ ਰਹਿਣ ਦੇ, ਉਹ ਕੇਕ ਤਾਂ ਹੈਗੇ ਨੇ ਉਰੇ।
ਉਹ ਰਹਿਣ ਦੇ।
ਕਿਵੇਂ ਲੱਗਿਆ?
ਦੱਸੋ ਜੀ ਕਿਵੇਂ ਲੱਗਿਆ ਤੈਨੂੰ ਕੇਕ? ਬਹੁਤ ਸੋਹਣਾ।
ਬਹੁਤ
ਉਹ ਕਿਆ
ਨਹੀਂ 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 ਨਹੀਂ, ਨੋ ਨੋ ਬ్రో, ਜਦੋਂ ਇੱਕ ਮਿੰਟ ਆਇਆ ਨਹੀਂ, ਇਹ ਗੱਲ ਗਲਤ ਆ, ਇਹ ਗੱਲ ਗਲਤ ਆ, ਉਹਦੇ ਨਹੀਂ ਕੱਟਾਂਗੇ ਕੇਕ।
ਕੇਕ ਆ
ਸ਼੍ਰੋਮਣੀ ਅਕਾਲੀ ਉਹ ਲਵਲੀ ਸ਼੍ਰੋਮਣੀ
ਉਹ ਇਹ ਜਿਹੇ ਜਾਨਵਰਾਂ ਨੂੰ ਵੀ ਨੂੜ ਕੇ ਰੱਖਿਆ ਜਾਵੇ।
ਪਾਕਿਸਤਾਨ ਦੇ ਮੁਹੰਮਦ ਅਲੀ ਦੀ ਇਹਨੂੰ ਫਾਰਚੂਨਰ ਗਿਫਟ ਕਰ ਦਿੱਤੀ ਗਈ।
ਚਲੋ ਜੀ ਬਾਈ ਕੇਕ ਕੱਟੀਏ, ਆ ਜਾਓ ਚੱਲੋ ਜੀ।
ਚਲੋ ਜੀ।
ਆ ਗਏ ਬੰਦੇ? ਆਏ ਨਹੀਂ, ਆਏ ਨਹੀਂ ਅਜੇ। ਕਰ ਫੋਨ ਫਿਰ ਚੱਲੀਏ ਘਰਾਂ ਨੂੰ। ਕੇਕ ਸਾਡਾ ਆ ਪਿਆ ਜੀ। ਆ ਬੱਲੇ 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 ਚੱਕ ਲਓ। ਆ ਆ ਆ ਓਏ ਆ ਗਿਆ।
ਉਹ ਮੂਰੇ ਆਊਗਾ।
ਬਹੁਤ ਬੰਦੇ ਪੁੱਛੀ ਜਾਂਦੇ ਸੀ, ਕਹਿੰਦੇ ਯੂਪੀ ਵਾਲੀ ਗੱਡੀ ਆ ਹਨਾ, ਵੀ ਝੰਡਾ ਲੱਗਿਆ ਹੋਇਆ ਅੱਧੇ।
ਆਓ ਚਲੋ ਆਪਣੇ ਤਾਇਆ ਜੀ ਵੀ ਨੇ ਬਾਕੀ ਹਰਿਆਣੇ ਵਾਲੇ। ਚਾਚਾ ਜੀ, ਚਾਚਾ ਜੀ ਨਹੀਂ ਦੇਖੀ ਆ ਕੁੜਤੇ ਪਜਾਮੇ ਵਾਲੇ।
ਹੈਪੀ ਬਰਥਡੇ। ਓਏ ਲੈ ਓਏ, ਇੱਕ ਮਿੰਟ ਇੱਕ ਮਿੰਟ ਬ్రో।
ਯੂਪੀ ਦਾ ਮੁੱਖ ਵਾ।
ਓਏ ਪਾਸ ਓਏ, ਬੀਏ ਪਾਸ।
ਇਹ ਤਾਂ ਆਪਣਾ
ਨਿਕਲੀ ਨਹੀਂ ਬਾਈ ਤੋਂ।
ਲਓ ਜੀ ਓਏ ਨਿਕਲੀ ਨਹੀਂ ਓਏ।
ਨਿਕਲ ਗਈ, ਇਹਦਾ BA ਪਾਸ ਤਾਂ ਹੀ ਤਾਂ ਲਿਖਿਆ ਹੋਇਆ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਲੈ ਕੇ ਆਓ ਜੀ।
ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ।
ਹੋਰ ਵੀ ਲੈ ਕੇ ਆਓ।
ਓਏ, ਇੱਕ ਮਿੰਟ, ਐ ਨਹੀਂ, ਐ ਨਹੀਂ, ਐ ਨਹੀਂ। ਮਿੱਤਰੋ, ਦੂਜਾ ਕੇਕ ਓਪਨ ਹੋ ਰਿਹਾ। ਚੁੱਪ, ਬੋਲਣਾ ਕਿਸੇ ਨੇ।
ਜ਼ੂਮ ਕਾਹਦੇ ਵਾਸਤੇ?
ਆ ਜਾਓ ਸਰ, ਆਓ। ਇਹ ਆ ਕੀ ਹੋ ਗਿਆ ਓਏ? ਆ ਕੀ ਆ? ਸ਼ਕਲ ਮੈਚ ਕਰ ਰਹੀ ਆ, ਕਰ ਰਹੀ ਆ।
ਕਰ ਰਹੀ ਹੈ, ਕਰ ਰਹੀ ਹੈ,
ਕਰ ਰਹੀ ਆ। ਦੇਖੋ, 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 क्या हो गया ये, क्या हुआ?
ਚਲੋ, Happy birthday to you, happy birthday to you, happy birthday. ਕੱਟੋ ਬ੍ਰੋ, ਤੇਰੇ ਵਾਸਤੇ।
ਹਾਂ, ਫੜ ਲਿਆ, ਫੜ ਲਿਆ।
ਹੁਣ ਭੱਜ। Happy birthday to you. ਕੱਟ ਯਾਰ।
ਓ ਨਾ ਬਈ, ਤੁਸੀਂ ਤਾਂ ਨੀਚੇ
ਕੇਕ ਲੈ, ਕੱਟ ਕੇਕ।
ਕੇਕ ਦਿਖਾ, ਕੇਕ ਦਿਖਾ।
ਖੜ ਜਾ, ਮੈਂ ਜੈਕਟ ਕੱਢ ਲਾਂ।
ਜੈਕਟ
ਤੂੰ ਛੱਡ ਯਾਰ, ਤੂੰ ਕੱਟ।
ਉਹ ਸਾਡੀ ਸੁੱਚ ਕੱਢਤੀ।
ਸਨੋ, ਸਨੋ ਪੈ ਗਈ, ਸਨੋ, ਸਨੋ ਪੈ ਗਈ। ਸ਼ਗਨ ਪਾਵਾਂਗੇ ਤੈਨੂੰ, ਸ਼ਗਨ।
ਓਏ ਹਵਾ ਕੱਢ, ਹਵਾ ਕੱਢ।
ਉਹ ਪਹਿਲੀ ਪੈਂਚਰ, ਉਹਦਾ ਕੱਲੀ ਪੈਂਚਰ।
ਬਹਿਣਾ ਕਿ ਨਹੀਂ? ਬਹਿਣਾ ਕਿ ਨਹੀਂ?
ਉਰੇ ਖੜੋ ਜੀ।
ਓਏ ਕਮਾਲ ਦੀ ਡਿਊਟੀ ਓਏ।
ਬੈਠ, ਬਹਿ ਜਾ।
ਬਈ ਆਹ ਕੁਛ ਨਹੀਂ ਹੁੰਦਾ, ਝੱਗ ਆ ਗਈ ਯਾਰ, ਇਹਦੇ ਨਾਲ ਕੀ ਹੁੰਦਾ?
ਲਾ ਲਾ, ਲਾ ਲਾ।
ਇਹ ਝੱਗ ਹੈ, ਇਹਦੇ ਨਾਲ ਕੀ ਹੁੰਦਾ ਹੈ? ਉਹ ਪੱਗ, ਪੱਗ ਨਾ ਲੈ ਜਾ ਓਏ।
ਉਧਰੋਂ ਮਾਰ ਲਿਓ, ਚੱਕ ਕੇ ਮਾਰ ਲਿਓ, ਮਾਰ। ਓ ਉਧਰੋਂ ਮਾਰ ਲਿਓ।
ਹਾਂਜੀ, ਨਹਾਇਆ ਜੀ?
ਨਾ ਜੀ।
ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ, ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ, ਤੁਸੀਂ ਲਿਬੜ ਗਏ। ਚੰਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਠੀਕ ਠਾਕ ਹੋਵੋਗੇ ਸਾਰੇ, ਆਪਾਂ ਵੀ ਵਧੀਆ। ਵਾਹਵਾ ਦਿਨਾਂ ਦੀ ਮੈਨੂੰ ਵਧਾਈਆਂ ਆਈ ਜਾਂਦੀਆਂ ਨੇ ਨਾ ਫੋਰਚੂਨਰ ਗੱਡੀ ਦੀਆਂ, ਤੇ ਚਲੋ ਹੈਗੀ ਆਪਣੀ ਓ ਆ, ਵਧਾਈਆਂ ਦੇ ਰਹੇ ਸੀ ਸਾਰੇ ਭਰਾ। ਇਹ ਗੱਡੀ ਆਪਣੇ ਗਿੱਲ ਭਾਈ ਨੇ ਲਈ ਆ, ਗਿੱਲ ਭਰਾ ਨੇ ਆਪਣੇ ਨੇ, ਤੇ ਗਿੱਲ ਭਰਾ ਨੇ ਕਰਨਾ ਸੀਗਾ ਬਰਥਡੇ ਗਿਫਟ, ਤੇ ਇਹ ਗੱਡੀ, ਸੋ ਅੱਜ ਆਪਾਂ ਗੱਡੀ ਲੱਗਿਆ ਸੌਂਪਣ ਗਿੱਲ ਨੂੰ। ਇਹ ਜਿੱਦੇ ਲਿਆਂਦੀ ਸੀ ਸਿੱਧਾ ਮੇਰੇ ਲਵੀ ਖੜੀ ਆ, ਮੇਰੇ ਘਰੇ ਖੜੀ ਆ, ਉਦੋਂ ਦਾ ਮੈਂ ਹੀ ਚਲਾਈ ਜਾਂਦਾ ਇਹਨੂੰ। ਤੇ ਬਹੁਤ ਭਰਾਵਾਂ ਨੂੰ ਲੱਗਿਆ ਸੀ, ਰਿਸ਼ਤੇਦਾਰਾਂ ਨੂੰ ਵੀ ਗੱਡੀ ਲੈ ਲਈ, ਗੱਡੀ ਲੈ ਲਈ। ਮੈਂ ਕਹਿਣਾ ਸਾਰਿਆਂ ਦੀਆਂ ਵਧਾਈਆਂ, ਸਵਾ ਵਧਾਈਆਂ ਕਰਕੇ ਮੋੜੀਏ ਆਪਾਂ। ਪ੍ਰਮਾਤਮਾ ਕਰੇ ਸਾਰਿਆਂ ਦੀਆਂ ਦੁਆਵਾਂ ਨਾਲ ਆਪਾਂ ਲੈ ਲੈਣੀ ਹੈ, ਕੋਈ ਗੱਲ ਨਹੀਂ। ਪਰ ਆਪਣੇ ਤਾਜ ਨੂੰ ਬਹੁਤ ਪਸੰਦ ਆ ਗੱਡੀ ਇਹ, ਤੇ ਮੈਨੂੰ ਲੱਗਦਾ ਤਾਜ ਦਬਾਊਗਾ ਧੱਕੇ ਨਾਲ ਹੀ। ਤੇ ਬਾਕੀ ਬਰਥਡੇ ਗਿਫਟ ਹੈਗਾ ਇਹ ਫੋਰਚੂਨਰ ਜਿਹੜੀ ਲਈ ਆ ਗਿੱਲ ਨੇ, ਉਹ ਆਪਾਂ ਸ਼ਾਮੀ ਤੁਹਾਨੂੰ ਬਲੌਗ 'ਚ ਜੁੜੇ ਰਹੋ, ਤੁਹਾਨੂੰ ਸਾਰਾ ਦਿਖਾਵਾਂਗੇ ਪੂਰਾ। ਤੇ ਵਧਾਈਆਂ ਸਾਡੇ ਵੱਲੋਂ ਬਾਈ ਗਿੱਲ ਨੂੰ, ਲੱਖ ਲੱਖ ਵਧਾਈਆਂ। ਸੁਪਨਾ ਸੀ ਸਾਡੇ ਯਾਰ ਦਾ ਤੇ ਪ੍ਰਮਾਤਮਾ ਨੇ ਪੂਰਾ ਕਰਿਆ ਹਨਾ। ਵਧਾਈਆਂ ਫੇਰ ਇੱਕ ਵਾਰੀ ਗਿੱਲ ਨੂੰ, ਵਾਹਿਗੁਰੂ ਮਿਹਰ ਕਰੇ। Happy birthday.
Happy birthday.
ਆ ਚੋਬਰ ਤੂੰ ਗਿਫਟ ਕਰਿਆ ਕਹਿੰਦੇ ਡੈਡੀ ਨੇ। ਸੋਹਣਾ ਗਿਫਟ ਹੈ ਕਿ ਸਕਾਰਪੀਓ ਲੈਣੀ ਆ?
ਕਿਵੇਂ ਚਲਾਏਗਾ?
ਸਕਾਰਪੀਓ ਰੱਖਣੀ ਆ? ਕਿਹੜੀ ਰੱਖਣੀ ਆ? ਚਾਬੀ ਚੱਕ ਲੈ, ਕਿਹੜੀ ਰੱਖਣੀ ਆ? ਆਹਾ ਨਵੀਂ ਹੈ ਕਿ ਸਕਾਰਪੀਓ?
ਫੋਰਚੂਨਰ।
ਹੈ ਫੋਰਚੂਨਰ। ਹਾਂ ਵੀ ਮਿੱਤਰੋ, ਗੱਡੀ ਹੈਂਡ ਓਵਰ ਕਰਿਆ ਏ ਗਿੱਲ ਨੂੰ। ਬਾਕੀ ਸ਼ਾਮੀ ਤਾਂ ਬਸ ਖਾਪੇ ਖਾਪਾ। ਭਲਾ ਆਪਣੇ ਬਰਥਡੇ ਵੇਲੇ ਕੀ ਹੁੰਦਾ ਬਰਥਡੇ ਟਾਈਮ। ਪਰ ਹੋਰ ਵੀ ਅੱਜ 11, 10 ਦਸੰਬਰ ਹੋ ਗਈ, 11 ਨੂੰ, ਕੱਲ ਨੂੰ ਮੇਰਾ ਬਰਥਡੇ, ਅੱਜ ਜੋਰੇ ਦਾ। ਫੁੱਲ ਪਾਰਟੀ ਚੱਲਣੀ ਆ ਕਹਿੰਦੇ, ਡੀਜੇ ਡੂਜੇ ਚੱਲਣੇ ਨੇ। ਮਿਲਾਂਗੇ ਫਿਰ ਤੁਹਾਨੂੰ ਸ਼ਾਮੀ, ਸਾਰੇ ਚੋਬਰ ਪਹੁੰਚਣਗੇ ਆਪਣੇ। ਐ ਕਰ ਦੋ, ਗਿਫਟ ਲੈਣ ਆਏ, ਗਿਫਟ, ਗਿਫਟ ਜੋਰੇ ਵਾਸਤੇ। ਤੇ ਕਿੰਨੇ ਵਾਰੀ ਕਹਿਤਾ ਤੈਂ ਹੁਣ ਤੱਕ?
ਹੋਰ।
ਮੈਨੂੰ ਕੰਮ ਤੇ।
ਬਲੌਗ 'ਚ।
ਅੰਸ਼ੂ, ਅੰਸ਼ੂ ਇੱਕ ਥਾਂ ਦੀ ਬੈਠਾ ਉਹਨਾਂ ਨੂੰ।
ਦੇਖੋ।
ਵਾਲੀਆ ਸਾਹਿਬ ਤੇ ਛਾਪਾ ਵੱਜ ਚੁੱਕਿਆ। ਹਾਂ, ਅੱਜ ਸਿਲੰਡਰ ਵਾਲੀ ਕਿੱਥੇ ਆ ਦੁਕਾਨ ਤੇਰੀ? ਉਦੋਂ ਤਾਂ ਕਹਿੰਦਾ, ਮੈਂ ਕਹਿੰਦਾ ਕੰਮ ਕਰਦਾ, ਬਹੁਤ ਬਿਜ਼ੀ ਕੰਮ ਆ, ਖੂਨਦਾਨ ਕੈਂਪ ਕਢਾ ਰਿਹਾ ਮੁੰਡਾ।
ਉਹਦੇ ਕਹਿੰਦਾ ਬੀਜ਼ੀ ਹੈਗਾ, ਲੇਟ ਆਉਂ ਕਹਿੰਦਾ ਅਜੇ ਹੋਰ ਟਾਈਮ ਲੱਗ ਜਾਊ। ਜਸਵਿੰਦਰ ਨੂੰ ਹੈ।
ਅੱਬੇ ਮੇਰੀ ਵੀ ਫੋਟੋ ਲਵਾ ਤੇ ਨਹੀਂ ਆਪਣੀ ਯਾਰੀ ਖਤਮ।
ਬਾਈ ਖੁੱਲਾ ਗੇਟ, ਗੇਟ ਕਿਉਂ ਨਹੀਂ ਖੁੱਲਾ?
ਹਾਂਜੀ ਮਿੱਤਰ ਪਿਆਰਿਓ, ਚੱਲੇ ਆ ਕਹਿੰਦੇ ਪਾਰਟੀ ਤੇ, ਬਰਥਡੇ ਪਾਰਟੀ ਆ ਕਹਿੰਦੇ ਜੋਰੇ ਦੇ ਬਰਥਡੇ ਦੀ। ਤੇ ਪਹੁੰਚ ਰਹੇ ਆ ਸਾਰੇ ਸਾਡੇ ਗੱਭਰੂ, ਕਹਿੰਦੇ ਉੱਥੇ ਹੀ ਨੇ ਗਰੁੱਪ। ਬਾਕੀ ਬੰਦੇ ਪੁੱਛ ਰਹੇ ਸੀ ਹਨਾ ਵੀ ਗੱਡੀ ਆਪਾਂ ਨੂੰ ਵਧਾਈਆਂ, ਗੱਡੀ ਲੈ ਲਈ, ਗੱਡੀ ਲੈ ਲਈ। ਗੱਡੀ ਆਪਣੀ ਚੱਲ ਹੈਗੀ ਤਾਂ ਆਪਣੀ ਵਾ। ਉੱਧਰ ਉਸ ਦਿਨ ਗਿੱਲ ਘਰੇ ਤਾਂ ਨਹੀਂ ਲੈ ਕੇ ਗਿਆ ਕਿਉਂਕਿ ਉਹਨੇ ਕਿਹਾ ਸੀਗਾ ਵੀ ਜਿੱਦਣ ਬੇਟੇ ਦਾ ਬਰਥਡੇ ਹੋਊਗਾ 10 ਦਸੰਬਰ ਨੂੰ, ਗੱਡੀ ਉਸੇ ਦਿਨ ਹੀ ਘਰੇ ਵਾੜਨੀ ਆ, ਉਦੋਂ ਪਹਿਲਾਂ ਨਹੀਂ। ਗੱਡੀ ਅਸੀਂ 4-5 ਦਸੰਬਰ ਨੂੰ ਲੈ ਆਏ ਸੀਗੇ, ਫਿਰ ਤਾਂ ਕਰਕੇ ਗੱਡੀ ਮੇਰੇ ਕੋਲ ਖੜੀ ਸੀਗੀ, ਆਪਣੇ ਲਈ ਗਿੱਲ ਕੋਲ ਸੀ।
ਤੇ ਵਧਾਈਆਂ ਮੈਨੂੰ ਬਹੁਤ ਆਈਆਂ, ਪਰ ਆਪਾਂ ਕਹਿਣੇ ਆ ਵਧਾਈਆਂ ਲੱਗ ਜਾਣ, ਆਪਾਂ ਵੀ ਲੈ ਆਵਾਂਗੇ, ਕੋਈ ਗੱਲ ਨਹੀਂ ਫੋਰਚੂਨਰ। ਬਾਕੀ ਸਾਡੇ ਤਾਜੇ ਨੂੰ ਬਹੁਤ ਪਸੰਦ ਆ ਫੋਰਚੂਨਰ, ਕਿਉਂਕਿ ਜਦੋਂ ਇਹ ਬਾਹਰ ਹੀ ਸੀਗਾ ਨਾ, ਉੱਥੇ ਭੈਣ ਹੋਣੀਆਂ ਕੋਲ, ਭਾਜੀ ਹੋਰੀਆਂ ਕੋਲ ਵੀ ਫੋਰਚੂਨਰ ਹੀ ਆ। ਸ਼ਾਇਦ ਇਹਨੂੰ ਤਾਂ ਕਰਕੇ ਵੀ ਅਟੈਚਮੈਂਟ ਹੋਈ ਇੱਕੋ ਲਖਤ ਉਹਦੇ ਨਾਲ। ਕੋਈ ਗੱਲ ਨਹੀਂ, ਬਾਬਾ ਮਿਹਰ ਕਰੂਗਾ। ਬਾਕੀ ਚੱਲਦੇ ਆ ਹੁਣ, ਮਿਲਾਉਣੇ ਆ ਤੁਹਾਨੂੰ ਸਾਰੇ ਗੱਭਰੂਆਂ ਨਾਲ ਆਪਣੇ ਨਾਲ। ਕਿੱਥੇ ਆ ਗਏ?
ਮਮਾ ਜੂਆ ਕਿਆ?
ਜੂਆ ਬਰਥਡੇ, ਹੈਪੀ ਬਰਥਡੇ ਕਰਦੇ।
ਅਭੀ ਬਾਤ।
ਮਾਰ ਜੋਰੇ, ਹਾਕ ਮਾਰ ਦੇ।
ਹਾਂ ਕਮਾਰ ਆ ਗਏ। ਲੋ ਆ ਮੁੰਡੇ ਦਾ ਬਰਥਡੇ ਅੱਜ। ਹੈਪੀ ਬਰਥਡੇ ਜੋਰੇ।
ਚਾਚੂ।
Thank you. ਗੱਡੀ ਲਿਆਂਦੀ ਆ, ਆ ਖੜੀ ਆ, ਆ ਖੜੀ ਆ ਝੋਟੀ। ਸੋਹਣੀ ਆ ਗੱਡੀ। ਦਿੱਤੇ ਕਿਹੜੇ ਫਿਰ? ਇਹ ਜੋਰੇ ਦਾ ਡੈਡੀ ਹੈ ਜੀ। ਫੁੱਲ ਗੱਲਬਾਤ। ਐਮਐਲਏ ਵਾਲੀ ਗੱਲ ਦੁਬਾਰੇ ਕਹਿ, ਕੀ ਕਿਹਾ ਸੀ? ਇੱਧਰ ਮੂੰਹ ਕਰਕੇ ਕਹਿ ਦੇ ਚੱਲ।
Vlog ਨਹੀਂ ਪਾਉਣਾ।
ਚੰਗਾ, ਇੱਧਰ ਮੂੰਹ ਕਰਕੇ ਕਹਿ ਦੇ। ਕਹਿ, ਕਹਿ, ਇੱਧਰ ਮੂੰਹ ਕਰਕੇ ਕਹਿ ਦੇ, ਕੀ ਕਿਹਾ ਸੀ? ਮੈਂ ਛੱਡਣਾ ਨਹੀਂ ਉਹਨਾਂ ਚ। ਕੀ ਕਹਿਣਾ ਸੀ?
ਸੱਚੀ ਐਮਐਲਏ ਲੱਗ ਰਿਹਾ।
ਹਾਏ ਹਾਏ ਓਏ।
ਪਾਤਾ ਵਲੌਗ।
ਤੇਰੇ ਬੋਲ ਬੋਲ ਪਵੇ ਜਾਣ।
ਪਾਤਾ ਵਲੌਗ।
ਤੈਨੂੰ ਪੀਏ ਮੈਂ ਰੱਖੂੰਗਾ।
ਸੱਚੀ?
ਹਾਂ, ਜੱਗੀ ਕਹਣੀ ਵਧਾਈਆਂ ਨੇ। Clapping, clapping.
ਨਹੀਂ ਗਿਣੀ ਨਹੀਂ।
ਜਿੱਤੂਗਾ ਵੀ ਜਿੱਤੂਗਾ।
Gorkha Sidhu ਜਿੱਤੂਗਾ।
ਬਣੂਗਾ ਬਈ ਬਣੂਗਾ, ਐਮਐਲਏ Gorkha Sidhu ਬਣੂਗਾ। ਓਏ ਆਉਣ ਵਾਲੇ ਟਾਈਮ 'ਚ ਸੀਐਮ ਬਣਾਵਾਂਗੇ। Gorkha MLA, Gorkha sarpanch, MLA, PM Gorkha Sidhu.
ਫੜਾਈ ਹੁਣ ਫੋਨ। ਮਨੀ ਪੁੱਤ, ਫੜੀ ਫੋਨ।
ਖਿੱਚਣਾ ਯਾਰ, ਐਡੀ ਗੱਲ ਕੀ ਹੈ?
ਮਿੱਠਾ ਨਾ ਖਵਾਓ। ਰਾਤ ਨੂੰ 12 ਵਜੇ ਹੈਪੀ ਬਰਥਡੇ ਟੂ you ਕਰਤਾ। ਹੁਣ ਨਾ ਕਹੀਂ ਬਾਈ ਕੇਕ, ਹੁਣ ਨਾ ਕਹੀਂ ਮੇਰਾ ਕੇਕ ਨਹੀਂ ਕੱਟਿਆ।
ਐਡਜਸਟ ਮਾਰ ਦੇਣੇ, ਦੋ ਵਲੌਗਾਂ 'ਚ ਹੀ ਕਰ ਦਾਂਗੇ। ਰਾਤ ਯਾਰ ਉਹ ਆਪਾਂ ਹੈਗੇ ਦੀ ਬਰਥਡੇ ਪਾਰਟੀ ਤੇ ਖੱਪ ਜ਼ਿਆਦੇ ਪੈ ਗਈ ਉੱਥੇ, ਤੇ ਹੈੱਡ ਬੈਠਾ ਸਾਡਾ। ਅੱਜ ਮੇਰਾ ਬਰਥਡੇ ਆ। ਪਹਿਲਾਂ ਤਾਂ ਕਮੈਂਟਾਂ 'ਚ ਹੈਪੀ ਬਰਥਡੇ ਆਉਣਾ ਚਾਹੀਦਾ, ਨਹੀਂ ਲੱਤ ਤੋੜ ਦੂੰ ਇਕੱਲੇ ਇਕੱਲੇ ਦੀ। ਤੇ ਬਾਕੀ ਅੱਜ ਦੇਖਦੇ ਆ ਕਿਵੇਂ ਮਨਾਇਆ ਜਾਊਗਾ ਹਨਾ। ਘਰੀ ਮਨਾਉਣਾ ਵੈਸੇ ਤਾਂ ਫੈਮਿਲੀ 'ਚ। ਤੇ ਬਾਕੀ ਵੋਟਾਂ ਦਾ ਮਾਹੌਲ ਬਣਿਆ ਪਿਆ ਪੂਰਾ ਪੂਰਾ। ਐਮਐਲਏ ਸਾਹਿਬ ਪਹੁੰਚ ਰਹੇ ਨੇ ਆਪਣੇ ਘਰ ਤੇ ਮਿਲਦੇ ਆ, ਤੁਹਾਨੂੰ ਵੀ ਮਿਲਾਉਣੇ ਆ। ਤੇ ਦੇਖਦੇ ਆ ਅੱਜ ਦਾ ਬਰਥਡੇ ਕਿਵੇਂ ਖਾਸ ਰਹਿੰਦਾ। ਬਹੁਤ ਮੈਸੇਜ ਆਈ ਜਾਂਦੇ ਨੇ ਭਰਾਵਾਂ ਦੇ। ਫੀਲਿੰਗ ਹੀ ਅੱਜ ਸੈਲੀਬ੍ਰਿਟੀਆਂ ਵਾਲੀ ਫੀਲਿੰਗ ਹੋ ਜਾਂਦੀ ਆ। ਮਾੜੇ ਸਰਪੰਚ ਨੂੰ ਵੋਟ ਨਹੀਂ ਪੈਂਦੀ ਉਹਨੇ, ਜਿੰਨੇ ਮੈਨੂੰ ਮੈਸੇਜ ਆ ਜਾਂਦੇ ਨੇ, ਮੇਰੀਆਂ ਸਟੋਰੀਆਂ ਪੈ ਜਾਂਦੀਆਂ ਨੇ। ਤੇ ਬਸ ਗੱਲਬਾਤ ਸਿਰੇ ਹੀ ਆ। ਮਿਲਦੇ ਆ ਬਾਕੀ ਫਿਰ ਤੁਹਾਨੂੰ।
ਸਾਡੇ ਇਸ ਨਗਰ ਦੇ ਮੇਰੇ ਵੱਡੇ ਭਰਾ ਜੋ ਬਲਾਕ ਸੰਮਤੀ ਦੇ ਉਮੀਦਵਾਰ ਨੇ, ਗੁਰਚਰਨ ਜੀ ਨੂੰ।
ਲਓ ਜੀ, ਦੂਜਾ ਕੇਕ।
ਹਾਂਜੀ।
ਬਰਥਡੇ ਦਾ ਅੱਜ। ਇੱਕ ਰਾਤ ਕੱਟਦਾ ਸੀ 12 ਵਜੇ।
ਚਲੋ ਵਧੀਆ।
ਹਾਂ, ਇਹ ਦੂਜਾ ਕੇਕ ਬਾਈ ਲੈ ਕੇ ਆਏ ਨੇ ਸਾਡੇ ਗੱਭਰੂ। ਧੰਨਵਾਦ ਤੁਹਾਡਾ ਬਹੁਤ ਬਹੁਤ। ਪੇਪਰ ਆ ਕਹਿੰਦੇ, ਨਹੀਂ ਤਾਂ ਘਰੇ ਆਉਣਾ ਸੀਗਾ, ਹੈਂ।
ਚੱਕੂ ਜੀ ਭਾਜੀ।
ਹਾਂ ਭਾਜੀ, ਭਾਜੀ। ਗੱਭਰੂ ਕੇਕ ਲੈ ਆਏ ਕਹਿੰਦੇ, ਪਰ ਚਾਕੂ ਲਿਆਉਣਾ ਭੁੱਲ ਗਏ ਹੈ।
ਹੋਰ।
ਕਾਹਲੀ ਕਾਹਲੀ ਚ। ਚਲੋ।
ਮੈਂ ਸਿੱਧਾ ਰੱਖਦਾ ਇੱਕ।
ਬਾਂਹ 10 ਦੀ ਥਾਂ ਤੇ 11।
ਨਾ। ਮੈਂ ਵੀ
ਗਲਤ ਬਣਾਤਾ। ਚੱਲੇ ਘਰਾਂ ਨੂੰ ਹੁਣ। ਥੋੜਾ ਜਿਹਾ ਬਰਥਡੇ ਦਾ ਸਵਾਦ ਫਿੱਕਾ ਜਿਹਾ ਪੈ ਗਿਆ ਅੱਜ। ਅੱਜ ਸਾਡੇ ਗੱਭਰੂ ਪਤਾ ਨਹੀਂ ਕਿੱਥੇ ਫਿਰੀ ਗਏ ਨੇ, ਤੜਕੇ ਦੇ ਕਹੀ ਜਾਂਦੇ ਸੀ ਆਵਾਂਗੇ ਪਿੰਡ ਆਵਾਂਗੇ, ਆਏ ਨਹੀਂ। ਬਾਕੀ ਅੱਜ ਸਾਰਾ ਦਿਨ ਘਰ ਦੇ ਕੰਮਾਂ 'ਚ ਹੀ ਬਿਜੀ ਸੀਗਾ ਬਹੁਤ ਜ਼ਿਆਦੇ, ਤੇ ਰਾਤ ਉੱਧਰ ਲੇਟ ਹੋ ਗਏ। ਜਦੋਂ ਰਾਤ ਨੂੰ ਐ ਲੇਟ ਹੋ ਜਾਈਏ ਨਾ, ਫਿਰ ਦੂਆ ਦਿਨ ਜਮੀ ਐ ਰੁੱਖਾ ਰੁੱਖਾ ਜਿਹਾ ਲੰਘ ਜਾਂਦਾ। ਸੁਣ ਆ ਉੱਪਰ ਜਿਹਾ ਘਰ ਲੱਗੀ ਜਾਂਦਾ। ਹੁਣ ਥੋੜਾ ਚੱਲ ਗਈ ਸੀਗੀ ਆਊਟਿੰਗ ਕਰਨ, ਕੇਕ ਘਰੇ ਕੱਟ ਲਿਆ ਸੀਗਾ ਤੇ ਬੱਚਿਆਂ ਨੂੰ ਖਵਾ ਪਿਆ ਲਿਆਂਦਾ। ਪਾਰਟੀ ਮੰਗਦੇ ਸੀ, ਕਹਿੰਦੇ ਪਾਰਟੀ, ਮੈਂ ਕਿਹਾ ਚਲੋ ਜੀ। ਤੇ ਦੋ ਜਵਾਕ ਨੇ, ਇਹਨਾਂ ਨੂੰ ਟਿਕਾ ਕੇ ਲਿਆਂਦਾ। ਹੁਣ ਉਹ ਰੋਟੀਆਂ ਵੀ ਖਾਣਗੇ ਘਰੇ ਜਾ ਕੇ। ਇੱਕ ਤਾਂ ਸੌਂ ਗਿਆ ਪਿੱਛੇ।
ਤਾਜ।
ਤਾਜੀ ਉੱਠ ਓਏ। ਧੰਨਵਾਦ ਹਨਾ ਸਾਰੇ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਟੋਟਲੀ ਸਾਰੀਆਂ ਫੈਮਲੀਆਂ ਸਾਡੀਆਂ ਬਈ, ਰਿਸ਼ਤੇਦਾਰ। ਬਹੁਤ ਵਿਸ਼ੇਸ ਆਈਆਂ, ਬਹੁਤ ਜ਼ਿਆਦੇ। ਹਜੇ ਵੀ ਰਿਪਲਾਈ ਕਰੀ ਜਾਂਦਾ ਮੈਂ। ਤੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਵੀ ਮਾੜੇ ਸਰਪੰਚ ਆ, ਜਿੰਨੀ ਵੋਟ ਪੈਂਦੀ ਜਾਂਦੀ ਹੈ ਨਾ, ਜਿੰਨੀ ਕੁ ਉਦੋਂ ਵੱਧ ਮੈਨੂੰ ਵਿਸ਼ੇਸ ਆਈਆਂ ਪਈਆਂ ਨੇ। ਬਹੁਤ ਧੰਨਵਾਦ ਸਾਰਿਆਂ ਦਾ, ਧੰਨਵਾਦ। ਮਿਹਰ ਕਰੇ ਵਾਹਿਗੁਰੂ ਸਾਰਿਆਂ ਦੇ ਭਾਈ, ਹੱਸਦੇ ਵਸਦੇ ਰਹੋ। ਤੇ ਆਪਣਾ ਵਾਹਵਾ ਕਰਦੇ ਨੇ ਯਾਰ, ਪਿਆਰ ਬਹੁਤ ਕਰਦੇ ਨੇ ਆਪਾਂ ਨੂੰ, ਪਿੰਡ ਦੇ ਜਵਾਕ ਵੀ, ਆਪਣੇ ਯਾਰ ਮਿੱਤਰ ਵੀ। ਤੇ ਬਾਕੀ ਮਿਲਦੇ ਆ ਮਿੱਤਰੋ ਫੇਰ, ਪਹੁੰਚਣ ਵਾਲੇ ਆ ਘਰੇ ਹੁਣ। ਤੇ ਬਾਕੀ ਯਾਰ ਆਪਣਾ ਇੱਕ ਡੌਗੀ ਹੋਰ ਪੂਰਾ ਹੋ ਗਿਆ, ਤਿੰਨ ਡੌਗੀ ਪੂਰੇ ਹੋ ਗਏ ਕਤੂਰੇ ਆਪਣੇ, ਪੰਜ ਰਹਿ ਗਏ। ਪਤਾ ਨਹੀਂ ਹਾਲਾ ਕੀ ਚੱਕਰ ਹੁੰਦਾ। ਸਭ ਤੋਂ ਤਕੜਾ ਕੁੱਤਾ ਸੀਗਾ ਆਪਣਾ ਜਿਹੜਾ ਹੁਣ ਜਿਹਦੀ ਡੈਥ ਹੋਈ ਆ ਰਾਤ, ਉਹਨੂੰ ਵੀ ਦੱਬਣਾ ਯਾਰ। ਪਹੁੰਚਦੇ ਆ ਘਰੇ, ਬਾਕੀ ਮਿਲਦੇ ਆ ਨਵੇਂ ਬਲੌਗ ਦੇ ਨਾਲ।